ਤੇ ਭਾਵੇਂ ਸਿਰ ਲਾਲਾਂ ਦੀ ਪੰਡ ਹੋਵੇ, ਬੀਜੀਏ ਕਣਕ ਤੇ ਉੱਗ ਕਰੁੰਡ ਪੈਂਦੇ, ਤੇ ਭਾਵੇਂ ਸਾਫ਼ ਨਿਆਈ ਦੀ ਵੰਡ ਹੋਵੇ।
ਆ ਜਾਓ।
ਓ ਭਾਈਆਂ ਬਾਝ ਪਿਆਰਿਆ ਜੂਨ ਕੋਈ ਨਾ, ਤੇ ਭਾਵੇਂ ਮਗਰ ਕਬੀਲੇ ਦੀ ਜੰਜ ਹੋਵੇ, ਤੇ ਭਾਵੇਂ ਮਗਰ ਕਬੀਲੇ ਦੀ ਜੰਜ ਹੋਵੇ, ਤੇ ਭਾਵੇਂ ਮਗਰ ਕਬੀਲੇ ਦੀ ਜੰਜ ਹੋਵੇ।
ਬਹੁਤ ਬੈਠ।
ਉਹ ਸ਼ੀਸ਼ਾ ਟੁੱਟੇ ਤਾਂ ਤੜ ਤੜ ਹੋਵੇ,
ਤੇ ਦਿਲ ਟੁੱਟਿਆ
ਪੱਥਰ ਟੁੱਟੇ ਅੱਗ ਲਾਵੇ। ਹਾਏ, ਸ਼ੀਸ਼ਾ ਟੁੱਟੇ ਤਾਂ ਤੜ ਤੜ ਹੋਵੇ, ਪੱਥਰ ਟੁੱਟੇ ਅੱਗ ਲਾਵੇ।
ਅੰਕਲ ਜੀ।
ਤਾਰਾ ਟੁੱਟੇ ਅਸਮਾਨ ਦੀ ਹਿੱਕ ਚੋਂ ਤੇ ਇੱਕ ਜ਼ਖਮ ਜਿਹਾ ਕਰ ਜਾਵੇ।
ਇਹ ਚੰਦਰਾ ਦਿਲ ਜਦ ਵੀ ਟੁੱਟਿਆ,
ਪਰ ਇਹ ਚੰਦਰਾ ਇਹ ਚੰਦਰਾ ਦਿਲ ਜਦ ਵੀ ਟੁੱਟਿਆ,
ਆਵਾਜ਼ ਨਹੀਂ ਆਉਂਦੀ ਇਹਦੀ, ਆਵਾਜ਼ ਨਹੀਂ ਆਉਂਦੀ।
ਇਹਦੇ ਟੁੱਟਿਆਂ ਆਵਾਜ਼ ਨਾ ਆਵੇ।
ਤੇ ਇਹਦੇ ਟੁੱਟਿਆਂ ਆਵਾਜ਼
ਸਾਇਲੈਂਟ ਕਰ ਦੇ ਇਹਨੂੰ।
ਬੰਦ ਕਰ ਦੇਣਾ।
ਉਹ ਬੰਦੇ ਨਾਲ ਬੰਦੇ ਦਾ ਪਿਆਰ ਹੋਣਾ ਚਾਹੀਦਾ।
ਵਾਹਿਗੁਰੂ।
ਤੇ ਯਾਰੀਆਂ ਦੇ ਵਿੱਚ ਇਤਬਾਰ ਹੋਣਾ ਸੱਜਣਾ ਦੇ ਦਿਲਾਂ ਚੋਂ ਨੀ ਬਾਹਰ ਹੋਣਾ ਚਾਹੀਦਾ, ਤੇ ਬਹੁਤਾ ਕੌੜਾ ਰੁੱਖਾ ਨੀ ਵਿਹਾਰ ਹੋਣਾ ਚਾਹੀਦਾ।
ਚਾਹੀਦਾ।
ਐਵੇਂ ਹੱਥ ਜੋੜੀ ਜਾਣੇ, ਐਵੇਂ ਕੰਨ ਫੜੀ ਜਾਣੇ, ਬਾਈ ਡਰਾਮੇ ਬਾਜ਼ਾਂ ਕੋਲੋਂ ਖਬਰਦਾਰ ਹੋਣਾ ਚਾਹੀਦਾ। ਬਈ ਲੋੜ ਨਹੀਂ ਵਿਖਾਵੇ ਵਜੋਂ ਪੈਰੀਂ ਹੱਥ ਲਾਈ ਜਾਣੇ। Dhillon ਦਿਲਾਂ ਵਿੱਚ ਸਾਰਿਆਂ ਦੇ ਸਤਿਕਾਰ ਹੋਣਾ ਚਾਹੀਦਾ।
ਇਸ ਦੁਨੀਆ ਦੇ ਰੰਗ ਨਿਆਰੇ ਨੇ, ਤੇ ਯਾਰ ਯਾਰਾਂ ਨਾਲ ਦਗਾ ਕਮਾ ਜਾਂਦੇ। ਔਖੇ ਵੇਲੇ ਉਹ ਨਹੀਂ ਕੰਮ ਆਉਂਦੇ, ਤੇ ਸੌਖੇ ਵੇਲੇ ਜੋ ਅਹਿਸਾਸ ਕਰਾ ਜਾਂਦੇ। ਹੋ ਪੂਜੇ ਜਾਂਦੇ ਉਹ ਦੁਨੀਆ ਤੇ ਮੱਲ ਸਿੰਘਾ, ਤੇ ਜਿਹੜੇ ਸਿਰਾਂ ਨਾਲ ਤੋਰ ਨਿਭਾ ਜਾਂਦੇ, ਤੇ ਜਿਹੜੇ ਸਿਰਾਂ ਨਾਲ ਤੋਰ ਨਿਭਾ
ਜਾਂਦੇ।
ਜਾਂਦੇ।
ਓ ਨੰਗੇ ਪਿੰਡੇ ਮੇਰੇ ਮਾਰਦਾ ਛਮਕਾਂ, ਤੇ ਮੇਰੇ ਰੋਂਦੇ ਨੇ ਨੈਣ ਨਿਮਾਣੇ। ਨੰਗੇ ਪਿੰਡੇ ਮੇਰੇ ਮਾਰਦਾ ਛਮਕਾਂ, ਤੇ ਮੇਰੇ ਰੋਂਦੇ ਨੇ ਨੈਣ ਨਿਮਾਣੇ। ਜਿੰਨੀਆਂ ਤਨ ਮੇਰੇ ਤੇ ਲੱਗੀਆਂ ਬੇਦਰਦਾ, ਤੇਰੇ ਇੱਕ ਜੇ ਲੱਗੇ ਤਾਂ ਤੂੰ ਜਾਣੇ। ਓ ਗੁਲਾਮ ਫਰੀਦਾ, ਦਿਲ ਓਥੇ ਦਈਏ, ਤੇ ਜਿੱਥੇ ਅਗਲਾ ਵੀ ਕਦਰ ਪਛਾਣੇ। ਓ ਗੁਲਾਮ ਫਰੀਦਾ, ਗੁਲਾਮ ਫਰੀਦਾ, ਦਿਲ ਓਥੇ ਦਈਏ, ਤੇ ਜਿੱਥੇ ਅਗਲਾ ਵੀ ਕਦਰ ਪਛਾਣੇ।
ਰਾਜ ਦੋਹਾਂ ਜਹਾਨਾਂ ਤੇ ਕਰਨ ਵਾਲੇ, ਤੇ ਤੇਰੇ ਜਿਹਾ ਨਾ ਕੋਈ ਸੁਲਤਾਨ ਰੱਬਾ। ਉਜੜੇ ਬਾਗਾਂ ਦੇ ਵਿੱਚ ਬਸੰਤ ਖਿੜ ਪਏ, ਤੇ ਜਿੱਥੇ ਤੂੰ ਹੋਵੇਂ ਮਿਹਰਬਾਨ ਰੱਬਾ। ਕਿਧਰੇ ਜਲ ਕਰਦੇ ਤੇ ਕਿਧਰੇ ਥਲ ਕਰਦੇ, ਤੇ ਕਿਤੇ ਵਸਦੇ ਕਰੇਂ ਵੀਰਾਨ ਰੱਬਾ। ਉਹਦੀ ਜਾਨ ਦਾ ਹੋਵੇ ਨਾ ਜਾਨ ਸਫਰੀ ਓਏ, ਤੇ ਜਿਹਦੀ ਜਾਨ ਵਿੱਚ ਪਾਵੇਂ ਤੂੰ ਜਾਨ ਰੱਬਾ, ਤੇ ਜਿਹਦੀ ਜਾਨ ਵਿੱਚ ਪਾਵੇਂ ਤੂੰ ਜਾਨ ਰੱਬਾ।
ਰਾਤੀਂ ਸੁਪਨੇ ਵਿੱਚ ਆਇਆ ਕਰਨ ਗੱਲਾਂ, ਓ ਜ਼ਾਲਮ ਤੇਰਾ ਖਿਆਲ ਸੀ ਤੂੰ ਨੀ ਸੈਂ। ਰਿਹਾ ਪੂੰਝਦਾ ਮੇਰਿਆਂ ਹੰਝੂਆਂ ਨੂੰ, ਤੇਰਾ ਦਿੱਤਾ ਰੁਮਾਲ ਸੀ ਤੂੰ ਨੀ ਸੈਂ। ਜਿਹਨੇ ਰਾਹ ਵਿੱਚ ਕੱਲ੍ਹ ਮੈਨੂੰ ਘੇਰਿਆ ਸੀ, ਜਿਹਨੇ ਰਾਹ ਵਿੱਚ ਕੱਲ੍ਹ ਮੈਨੂੰ ਘੇਰਿਆ ਸੀ, ਤੇਰੇ ਹੋਰ ਕੋਈ ਨਾਲ ਸੀ ਤੂੰ ਨੀ ਸੈਂ। ਓ ਮੰਗਣ ਆਏ ਨੇ ਮੰਗਿਆ ਦਿਲ ਸਫਰੀ, ਓ ਕੋਈ ਦਿਲ ਦਾ ਕੰਗਾਲ ਸੀ ਤੂੰ ਨੀ ਸੈਂ।
21 ਸਾਲ ਜਮਾਨ ਦੀ ਉਮਰ ਹੋਈ, ਤੇ ਓਸੇ ਵਕਤ ਸ਼ੌਕੀਨੀਆਂ ਲਾਉਣ ਲੱਗਾ।
ਮੁੱਛਾਂ ਫੁੱਟੀਆਂ, ਲਹੂ ਵਿੱਚ ਜੋਸ਼ ਆਇਆ।
ਤੇ ਮਾੜਾ ਵੇਖ ਕੇ ਡਾਂਗ ਡਰਾਉਣ ਲੱਗਾ। ਢਲਦੀ ਗਈ ਜਵਾਨੀ ਦੀ ਉਮਰ ਜਿਉਂ ਜਿਉਂ, ਤੇ ਬੀਤੇ ਵੇਲੇ ਨੂੰ ਫੇਰ ਪਛਤਾਉਣ ਲੱਗਾ। ਦਿਆ ਸਿੰਘਾ ਅਠੋਤਰੀ ਪਕਰ ਮਾਲਾ, ਤੇ ਰੁੱਸੇ ਰੱਬ ਨੂੰ ਫੇਰ ਮਨਾਉਣ ਲੱਗਾ। ਤੇ ਰੁੱਸੇ ਰੱਬ ਨੂੰ ਫੇਰ ਮਨਾਉਣ ਲੱਗਾ।
ਉਹ ਗੱਲ ਫੁੱਲ ਦੀ ਕਦੇ ਵੀ ਛਿੜਦੀ ਨਾ, ਗੱਲ ਫੁੱਲ ਦੀ ਕਦੇ ਵੀ ਛਿੜਦੀ ਨਾ, ਜੇ ਫੁੱਲਾਂ ਵਿੱਚੋਂ ਨਾ ਫੁੱਲ ਗੁਲਾਬ ਹੁੰਦਾ। ਗੱਲ ਫੁੱਲ ਦੀ ਕਦੇ ਵੀ ਛਿੜਦੀ ਨਾ, ਜੇ ਫੁੱਲਾਂ ਵਿੱਚੋਂ ਨਾ ਫੁੱਲ ਗੁਲਾਬ ਹੁੰਦਾ। ਕਿਸੇ ਅੱਲ੍ਹੜ ਤੇ ਮਰਦਾ ਨਾ ਕੋਈ ਗੱਭਰੂ, ਜੇ ਨਾ ਡੁੱਲ ਡੁੱਲ ਪੈਂਦਾ ਸ਼ਬਾਬ ਹੁੰਦਾ। ਸੋਹਣੀ ਡੁੱਬਦੀ ਤੇ ਡੁੱਬ ਕੇ ਮਰ ਜਾਂਦੀ, ਸੋਹਣੀ ਡੁੱਬਦੀ ਤੇ ਡੁੱਬ ਕੇ ਮਰ ਜਾਂਦੀ, ਅਮਰ ਕਿਵੇਂ ਹੁੰਦੀ ਜੇ ਨਾ ਚਨਾਬ ਹੁੰਦਾ। ਇੱਥੇ ਖੁਸ਼ੀਆਂ ਆ ਲੋਹੜੀ ਦੇ ਮੇਲੇ ਫਿਰ ਕਿਉਂ ਲੱਗਦੇ, ਜੇ ਹੀਰਾਂ ਰਾਂਝਿਆਂ ਦਾ ਨਾ ਇਹ ਪੰਜਾਬ ਹੁੰਦਾ।
ਉਹ ਦਮ ਦਿੱਤਿਆਂ ਬਾਝ ਨਾ ਦਮ ਮਿਲਦੇ, ਤੇ ਢੋਏ ਦਮਾਂ ਦੇ ਬਾਝ ਨਾ ਢੋਏ ਜਾਂਦੇ।
ਕਿਆ ਬਾਤ ਆ ਜੀ।
ਉਹ ਬਾਝ ਖੁਸ਼ੀ ਦੇ ਹੱਸਿਆ ਨਹੀਂ ਜਾਂਦਾ, ਤੇ ਰੋਣੇ ਗਮਾਂ ਦੇ ਬਾਝ ਨਾ ਰੋਏ ਜਾਂਦੇ। ਉਹ ਦਰਦਾਂ ਬਾਝ ਨਾ ਸੀਨੇ ਵਿੱਚ ਛੇਕ ਪੈਂਦੇ, ਤੇ ਛੇਕਾਂ ਬਾਝ ਨਾ ਮੋਤੀ ਪਰੋਏ ਜਾਂਦੇ। ਤੇ ਸ਼ਰਫ ਦਾਗ ਗੁਲਾਮੀ ਦੇ ਦੇਸ਼ ਉੱਤੋਂ, ਤੇ ਕੌਮੀ ਅਣਖ ਦੇ ਬਾਝ ਨਾ ਧੋਏ ਜਾਂਦੇ। ਤੇ ਕੌਮੀ ਅਣਖ ਦੇ ਬਾਝ ਨਾ ਧੋਏ ਜਾਂਦੇ।
ਉਹ ਪੀਣ ਵਾਲੇ ਕਰਦੇ ਸ਼ਰਾਬ ਦੀਆਂ ਗੱਲਾਂ, ਬਈ ਪੀਣ ਵਾਲੇ ਕਰਦੇ ਸ਼ਰਾਬ ਦੀਆਂ ਗੱਲਾਂ, ਤੇ ਬੁੱਧੀਜੀਵੀ ਕਰਦੇ ਕਿਤਾਬ ਦੀਆਂ ਗੱਲਾਂ।
ਵਾਹ ਜੀ ਵਾਹ।
ਬਈ ਪੀਣ ਵਾਲੇ ਕਰਦੇ ਸ਼ਰਾਬ ਦੀਆਂ ਗੱਲਾਂ, ਆ ਬੁੱਧੀਜੀਵੀ ਕਰਦੇ ਕਿਤਾਬ ਦੀਆਂ ਗੱਲਾਂ। ਬਈ ਜੱਟ ਗੱਲ ਕਰਦੇ ਨੇ ਰੇਹਾਂ ਸਪਰੇਆਂ ਦੀ, ਤੇ ਸ਼ਾਹੂਕਾਰ ਕਰਦੇ ਹਿਸਾਬ ਦੀਆਂ ਗੱਲਾਂ। ਉਹ ਬੈਲੀਆਂ 'ਚ ਹੁੰਦੇ ਹਥਿਆਰਾਂ ਦੇ ਹੀ ਚਰਚੇ, ਤੇ ਆਸ਼ਿਕਾਂ ਮਸ਼ੂਕਾਂ 'ਚ ਗੁਲਾਬ ਦੀਆਂ ਗੱਲਾਂ। ਪਰ ਦੁਨੀਆ ਦੇ ਕਿਸੇ ਤੁਸੀਂ ਕੋਨੇ ਵਿੱਚ ਘੁੰਮ ਆਵੋ, ਬਈ ਹੁੰਦੀਆਂ ਨੇ ਰੰਗਲੇ ਪੰਜਾਬ
ਪੰਜਾਬ ਦੀਆਂ ਗੱਲਾਂ।
ਰਾਂਝਣ ਨੂੰ ਮੈਂ ਢੂੰਡਣ ਚੱਲੀ ਤੇ ਰਾਂਝਣ ਮਿਲਿਆ ਨਾਹੀਂ। ਓ ਰੱਬ ਮਿਲਿਆ ਰਾਂਝਣ ਨਾ ਮਿਲਿਆ, ਤੇ ਰੱਬ ਰਾਂਝਣ ਵਰਗਾ ਨਾਹੀਂ, ਤੇ ਰੱਬ ਰਾਂਝੇ ਵਰਗਾ ਨਾਹੀਂ।
ਉਹ ਗੱਲ ਕਰੀਏ ਤਾਂ ਕਰੀਏ 16 ਆਨੇ, ਬਈ ਗੱਲ ਕਰੀਏ ਤਾਂ ਕਰੀਏ 16 ਆਨੇ, ਨਹੀਂ ਤਾਂ ਨਾ ਕਰੀਏ ਜੇ ਨਾ ਢੰਗ ਹੋਵੇ। ਗੁਰੂ ਹੋਵੇ ਤਾਂ ਹੁਨਰ ਦਾ ਹੋਵੇ ਪੂਰਾ, ਬਈ ਫਕਰ ਹੋਵੇ ਤਾਂ ਨੰਗ ਮਲੰਗ ਚੇਲਾ ਹੋਵੇ ਜੋ ਗੁਰੂ ਦੀ ਕਰੇ ਸੇਵਾ, ਭਾਵੇਂ ਗੁਰੂ ਵੱਲੋਂ ਸੀਸ ਦੀ ਮੰਗ ਹੋਵੇ।
ਹੋਵੇ,
ਆਸ਼ਿਕ ਹੋਵੇ ਤਾਂ ਹੋਵੇ ਮਨਸੂਰ ਜਿਹਾ, ਬਈ ਆਸ਼ਿਕ ਹੋਵੇ ਤਾਂ ਹੋਵੇ ਮਨਸੂਰ ਜਿਹਾ, ਭਾਵੇਂ ਗਲ ਵਿੱਚ ਪੈਂਦੀ ਸੂਲੀ ਦੀ ਤੰਦ ਹੋਵੇ, ਭਾਵੇਂ ਗਲ ਵਿੱਚ ਪੈਂਦੀ ਸੂਲੀ ਦੀ ਤੰਦ ਹੋਵੇ।
ਆਉਣ ਜਾਣ, ਆਉਣ ਜਾਣ ਜਹਾਨ ਦੇ ਵਿੱਚ ਬਣਿਆ।
ਵਧੀਆ ਵਧੀਆ, ਕਮਾਲ ਆ।
ਤੇ ਬੰਦਾ ਵਾਂਗ ਮੁਸਾਫਰਾਂ ਉੱਠ ਜਾਂਦਾ, ਉਦੋਂ ਜੀਵ ਦੀ ਆ ਕੋਈ ਨਹੀਂ ਪੇਸ਼ ਜਾਂਦੀ, ਤੇ ਜਦੋਂ ਜੱਗ ਚੋਂ ਚੋਗ ਨਖਿੱਠ ਜਾਂਦਾ, ਸਾਇੰਸਦਾਨ ਵੀ ਆ ਮੁੜ ਨਹੀਂ ਜੋੜ ਸਕਦੀ, ਤੇ ਤਾਰਾ ਜ਼ਿੰਦਗੀ ਦਾ ਜਦੋਂ ਟੁੱਟ ਜਾਂਦਾ। ਓ ਬਾਜ ਮੌਤ ਦਾ ਮਾਰਦਾ ਝਪਟ ਐਸੀ, ਤੇ ਘੁੱਗੀ ਵਾਂਗ ਮਰੋੜ ਕੇ ਸੁੱਟ ਜਾਂਦਾ, ਤੇ ਘੁੱਗੀ ਵਾਂਗ ਮਰੋੜ ਕੇ ਸੁੱਟ ਜਾਂਦਾ।
ਅੱਖ ਵਿੱਚ ਪੈ ਜਾਵੇ ਤਾਂ ਵਾਲ ਤੰਗ ਕਰਦਾ, ਬਈ ਜਿੰਦਰੇ ਨੂੰ ਲੱਗ ਜਾਏ ਜੰਗਾਲ ਤੰਗ ਕਰਦਾ। ਹੋਏ ਅੱਖ ਵਿੱਚ ਪੈ ਜਾਵੇ ਤਾਂ ਵਾਲ ਤੰਗ ਕਰਦਾ,
ਜਿਗਰ।
ਬਈ ਜਿੰਦਰੇ ਨੂੰ ਲੱਗ ਜਾਏ ਜੰਗਾਲ ਤੰਗ ਕਰਦਾ। ਹੋ ਬੈਂਕ ਦਾ ਵਿਆਜ ਕਈ ਸਾਲ ਤੰਗ ਕਰਦਾ, ਤੇ ਯਾਰ ਮਿਲੇ ਰੂਹ ਦਾ ਕੰਗਾਲ ਤੰਗ ਕਰਦਾ। ਆਸ਼ਿਕ ਨਲਾਇਕ ਤੇ ਮਸ਼ੂਕਾਂ ਹੁਸ਼ਿਆਰ ਬਹੁਤ, ਅੱਖਾਂ ਰਾਹੀਂ ਪਾਉਂਦੀਆਂ ਸਵਾਲ ਤੰਗ ਕਰਦਾ। ਬਈ ਜਵਾਨੀ ਵਿੱਚ ਜਿਹਨੂੰ ਕਦੇ ਰੱਬ ਨਹੀਂਓ ਯਾਦ ਆਉਂਦਾ, ਤੇ ਬੁਢੇਪੇ ਵਿੱਚ ਮੌਤ ਦਾ ਖਿਆਲ ਤੰਗ ਕਰਦਾ। ਮਿਲੇ ਨਾ ਜੇ ਮਾਲ ਬੜੇ ਚੀਕਦੇ ਟਰੱਕਾਂ ਵਾਲੇ, ਬਈ ਮਿਲੇ ਨਾ ਜੇ ਮਾਲ ਬੜੇ ਚੀਕਦੇ ਟਰੱਕਾਂ ਵਾਲੇ, ਅਮਲੀ ਦਾ ਮੁੱਕ ਜਾਵੇ ਮਾਲ ਤੰਗ ਕਰਦਾ। ਓ ਚਾਰੇ ਪਾਸੇ ਘੁੱਟਿਆਂ ਰਜਾਈ ਤਾਂ ਵੀ ਠੰਡ ਲੱਗੇ, ਚਾਰੇ ਪਾਸੇ ਘੁੱਟਿਆਂ ਰਜਾਈ ਤਾਂ ਵੀ ਠੰਡ ਲੱਗੇ, ਓ ਛੜੇ ਬੰਦੇ ਨੂੰ ਤਾਂ ਕਹਿੰਦੇ ਸਿਆਲ
ਤੰਗ ਕਰਦਾ।
ਛੜੇ ਬੰਦੇ ਨੂੰ ਤਾਂ ਕਹਿੰਦੇ
ਸਿਆਲ ਤੰਗ ਕਰਦਾ।
ਓ ਆਸ਼ਿਕ ਆਸ਼ਿਕ ਹਰ ਕੋਈ ਆਖੇ, ਤੇ ਸਿਰ ਟੇਢੀ ਪਗੜੀ ਧਰ ਕੇ, ਤੇ ਸਿਰੋਂ ਪਰੇ ਇਸ਼ਕ ਦਾ ਡੇਰਾ ਸਭ ਮੁੜ ਆਏ ਡਰ ਕੇ। ਮਾਨ ਮੁਣੀ ਤੇ ਖੁਦੀ ਤਕੱਬਰ ਕੋਈ ਨਾ ਰਹੇ ਉਹ ਜਰ ਕੇ। ਜੀ ਮਹਿਬੂਬਾ ਦੇ ਮਹਿਲ ਬਿਹਾਰੀ ਕੋਈ ਵਿਰਲਾ ਪਹੁੰਚਾ ਮਰ ਕੇ, ਕੋਈ ਵਿਰਲਾ ਪਹੁੰਚਾ ਮਰ ਕੇ।
ਨੌਵੇਂ ਗੁਰਾਂ ਦਾ ਕੱਟਿਆ ਸੀਸ।